ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਤੁਸੀਂ ਦੇਖ ਰਹੇ ਹੋ ਮੈਂ ਕੀ ਕਰ ਰਹੀ ਹਾਂ। ਮੈਂ ਕੱਟ ਰਹੀ ਹਾਂ ਕੱਦੂ ਤੇ ਅੱਜ ਬਣਾਉਣ ਲੱਗੀ ਹਾਂ ਜੀ ਕੱਦੂ ਦੀ ਸਬਜ਼ੀ। ਤੇ ਟਾਈਮ ਹੋ ਚੁੱਕਿਆ 7:30 ਦਾ। ਅੱਜ ਥੋੜਾ ਲੇਟ ਹੋ ਗਏ ਆ, ਵੈਸੇ ਅੱਗੇ ਟਾਈਮ ਨਾਲ ਬਣਾ ਲੈਂਦੇ ਸੀ, ਕਿਉਂਕਿ ਟਾਈਮ ਨਾਲ ਤਾਂ ਬਣਾ ਲੈਂਦੇ ਸੀ, ਪਹਿਲਾਂ ਰੌਲਾ ਜਿਹਾ ਪੈਂਦਾ ਸੀਗਾ ਵੀ ਲਾਈਟਾਂ ਬੁਝਾਉਣੀਆਂ ਘਰ ਦੀਆਂ ਤੇ ਬੰਬ ਸੁੱਟ ਦੇਣਗੇ, ਉਹ ਫਲਾਨਾ ਢਿਮਕਾ। ਤੇ ਕੱਲ੍ਹ ਦੀ ਥੋੜੀ ਜਿਹੀ ਸੁੱਖ ਦਾ ਸਾਹ ਆਇਆ ਹੋਇਆ ਵੀ ਟਰੰਪ ਨੇ ਜੋ ਲੜਾਈ ਆ ਰੁਕਵਾਤੀ ਹੈ, ਬਟ ਮੈਨੂੰ ਨਹੀਂ ਉਮੀਦ ਹੈਗੀ ਵੀ ਉਹ ਰੁਕ ਜਾਣਗੇ, ਕਿਉਂਕਿ ਜੋ ਉਹਨਾਂ ਦੀ ਫਿਤਰਤ ਹੈਗੀ ਆ ਹਨਾ ਵਾਰ ਕਰਨ ਦੀ, ਉਹ ਨਾ ਨਹੀਂ ਟਲਣ ਵਾਲੇ। ਸੋ ਆਪਾਂ ਫਟਾਫਟ ਸਬਜ਼ੀ ਚੀਰਦੇ ਹਾਂ, ਸਬਜ਼ੀ ਚੀਰ ਕੇ ਫਿਰ ਉਸ ਤੋਂ ਬਾਅਦ ਤੜਕਾ ਲਾ ਕੇ ਫਿਰ ਗੁੰਨਾਂਗੇ ਆਟਾ, ਫਿਰ ਬਣਾਵਾਂਗੇ ਰੋਟੀ, ਫਿਰ ਹੋ ਜਾਣਾ ਬਲੈਕ ਆਊਟ। ਹਾਂਜੀ, ਇੱਕ ਆਹ ਸਾਡਾ ਲੱਲੂ ਰਾਮ, ਇਹਦੇ ਕੰਮ ਵੇਖ ਲਓ ਜੀ। ਮੈਂ ਸਬਜ਼ੀ ਚੀਰੀ ਜਾਨੀ, ਇਹਦੇ ਵਿੱਚ ਸਾਬਤ ਹੀ ਕੱਦੂ ਸਿੱਟੀ ਜਾਂਦਾ। ਤੂੰ ਤੰਗ ਘੱਟ ਕਰਿਆ ਕਰ। ਵਲੌਗ ਦੇ ਵਿੱਚ ਹਾਈ ਬੋਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬੋਲ। ਆ ਬੋਲਣਾ ਨਹੀਂ ਆਉਂਦਾ ਤੇ ਪਕਾਈ ਵਾਹਵਾ ਕਰਾ ਲੈਂਦਾ। ਆ ਦੂਸਰਾ ਦੇਖ ਲਓ ਜੀ, ਮੈਨੂੰ ਦਿਨ ਦਿਹਾੜੇ ਚੋਰ ਪਈ ਜਾਂਦੇ, ਕੱਛਾਂ 'ਚ ਜਾ ਕੇ ਕੱਦੂ ਲੁਕੋਈ ਜਾਂਦਾ। ਕੀ ਬਣੂਗਾ ਭਰਾਵਾ? ਰੱਖ ਦੇ, ਰੱਖ ਦੇ। ਹਾਂਜੀ, ਆ ਹੈਗਾ ਕੱਦੂ ਚੋਰ ਤੇ ਮੈਂ ਇਹਨੂੰ ਬੁਲਾਉਣਾ ਨਹੀਂ। ਮੈਨੂੰ ਮੁੰਡਿਆ ਬੁਲਾਈਂ ਨਾ। ਤੈਨੂੰ ਮੈਂ ਕਹਿੰਦਾ ਨਾ ਬੁਲਾਈਂ ਮੈਨੂੰ। ਨਹੀਂ ਬੁਲਾਉਣਾ, ਮੈਂ ਇਹਨੂੰ ਨਹੀਂ ਬੁਲਾਉਂਦੀ। ਹਾਂਜੀ, ਫਾਈਨਲੀ ਆਪਣੀ ਸਬਜ਼ੀ ਕੱਟੀ ਗਈ ਸੀ ਤੇ ਹੁਣ ਆਪਾਂ ਬਾਲਦੇ ਹਾਂ ਸਿਲੰਡਰ। ਇੱਕ ਮਿੰਟ, ਪਿੱਛੇ ਛੱਡਣਾ ਲੱਗ ਜੇ। ਲਓ ਜੀ, ਆਪਾਂ ਗੈਸ ਬਾਲ ਲਿਆ ਤੇ ਪਤੀਲੀ ਗਰਮ ਹੁੰਦੇ ਹੁੰਦੇ ਆਪਾਂ ਨੂਣ ਮਿਰਚ ਜੋੜਦੇ ਹਾਂ। ਤੇ ਆਪਾਂ ਲੋ, ਮੈਨੂੰ ਕੱਦੂ ਦੀ ਸਬਜ਼ੀ ਦੇ ਵਿੱਚ ਸਾਬਤ ਮਸਾਲਾ ਜਿਹੜਾ ਬਹੁਤ ਜ਼ਿਆਦਾ ਪਸੰਦ ਹੈ। ਸਾਬਤ ਮਸਾਲਾ ਨਹੀਂ, ਇਹਨੂੰ ਕਹਿੰਦੇ ਆ ਸਾਬਤ ਧਨੀਆ। ਸਾਬਤ ਧਨੀਆ ਪਾਵਾਂਗੇ ਤੇ ਨੂਣ ਮਿਰਚ, ਨਹੀਂ, ਨੂਣ ਮਿਰਚ ਹਲਦੀ ਮਸਾਲਾ। ਸਿੰਪਲ ਜਿਹੀ ਸਬਜ਼ੀ ਬਣਾਉਣੀ ਹੈ, ਜ਼ਿਆਦਾ ਮਸਾਲੇ ਮਸੂਲੇ ਯੂਜ਼ ਨਹੀਂ ਕਰਦੇ। ਹੁਣ ਬਣੀ ਜਾਂਦੀ, ਆਪਾਂ ਉਹ ਕਰ ਦਾਂਗੇ। ਸੋ ਹਾਂਜੀ, ਹੁਣ ਆਪਾਂ ਨੂਣ ਮਿਰਚ ਤਿਆਰ ਕਰ ਰਹੇ ਹਾਂ। ਆਪਾਂ ਪਾਉਂਦੇ ਹਾਂ ਤੇਲ। ਤੇਲ ਪਾ ਕੇ ਛੱਡਤਾ, ਤੇਲ ਗਰਮ ਹੋ ਰਿਹਾ, ਓਨਾ ਟਾਈਮ ਆਪਾਂ ਨੂਣ ਮਿਰਚ ਜੋੜ ਲੈਂਦੇ ਹਾਂ। ਹਾਂਜੀ, ਵੈਸੇ ਤੁਹਾਨੂੰ ਸਾਰਿਆਂ ਨੂੰ ਲੱਗਦਾ ਹੋਊਗਾ, ਇੱਕ ਗੱਲ ਮੈਂ ਦੱਸਾਂ ਵੀ ਸ਼ਾਇਦ ਸੁਮਨ ਰੀਲਾਂ ਬਣਾਉਂਦੀ ਆ, ਸੁਮਨ ਕੰਮ ਨਹੀਂ ਕਰਦੀ। ਨਹੀਂ ਭਾਈ, ਕੰਮ ਘਰ ਦਾ ਸਾਰਾ ਹੀ ਕਰਨਾ ਪੈਂਦਾ A to Z। ਭਾਂਡਿਆਂ ਤੋਂ ਲੈ ਕੇ ਬੋਖਰ, ਕੱਪੜੇ, ਸਾਰਾ ਕੁਝ ਹੀ।
ਮੈਂ ਕਰਦੀ ਆ। ਤੇ ਹੁਣ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਜਿਹੜੀ ਆਪਾਂ ਸ਼ਾਮ ਦੀ ਰੋਟੀ ਕਿੰਨਾ ਟਾਈਮ 'ਚ ਆਪਾਂ ਤਿਆਰ ਕਰਦੇ ਆ ਤੇ ਕਿੱਦਾਂ ਤਿਆਰ ਕਰਦੇ ਆ। ਤੇ ਆਪਣਾ ਤੇਲ ਗਰਮ ਹੋ ਗਿਆ।
ਆ ਬੂਆ ਵੀ ਲਾਈ ਹੈ।
ਸੋ ਹਾਂਜੀ, ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਸਿੱਟਦੇ ਹਾਂ ਸਾਬਤ ਧਨੀਆ। ਸਾਬਤ ਧਨੀਆ ਸੁੱਟਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਸਬਜ਼ੀ ਪਾ ਦਾਂਗੇ। ਗੰਢੇ ਗੁੰਡੇ ਸਾਰਾ ਕੁਝ ਮੈਂ ਵਿੱਚੇ ਕਰ ਦਿੰਦੀ ਹਾਂ, ਅਲੱਗ ਤੋਂ ਤੜਕਾ ਨਹੀਂ ਲਾਉਂਦੀ, ਸਿਰਫ ਕੱਦੂ ਦੀ ਸਬਜ਼ੀ ਦੇ ਵਿੱਚ। ਇੱਕ ਤਾਂ ਸਾਡਾ ਨਾ ਲੱਲੂ ਰਾਮ ਨਹੀਂ ਦਿਖਦਾ, ਬਹੁਤ ਜ਼ਿਆਦਾ ਹਿੱਟ ਕਰਦਾ। ਲੋ ਜੀ, ਹੁਣ ਆਪਾਂ ਤੜਕਾ ਲਾਤਾ। ਇਹਨੂੰ ਹੁਣ ਆਪਾਂ 5 ਤੋਂ 7 ਮਿੰਟ ਏਦਾਂ ਹੀ ਰੱਖਾਂਗੇ, ਇਹਦੇ 'ਚ ਆਪਾਂ ਲੂਣ ਮਿਰਚ ਨਹੀਂ ਪਾਵਾਂਗੇ। ਇਹਨੂੰ ਤਾਂ ਰੱਖਾਂਗੇ ਕਿ ਇਹਨੂੰ ਥੋੜੀ ਜਿਹੀ ਭਾਫ ਲੱਗ ਜੇ। ਭਾਫ ਲੱਗਣ ਤੋਂ ਬਾਅਦ ਇਹਦੇ ਵਿੱਚ, ਲਓ ਜੀ, ਹੁਣ 5 ਤੋਂ 7 ਮਿੰਟ ਹੋ ਗਏ ਆ ਤੇ ਗਰਮ ਹੈ। ਤੇ ਹੁਣ ਆਪਾਂ ਇਹਦੇ 'ਚ ਲੂਣ ਮਿਰਚ ਪਾਉਂਦੇ ਆ। ਤੇ ਹਮੇਸ਼ਾ ਤੁਸੀਂ ਕੱਦੂ ਦੀ ਸਬਜ਼ੀ ਬਣਾਉਣੀ ਨਾ, 5 ਤੋਂ 7 ਮਿੰਟ ਇਹਨੂੰ ਸੇਕਾ ਲਓ, ਉਸ ਤੋਂ ਬਾਅਦ ਲੂਣ ਮਿਰਚ ਪਾਓ। ਤੇ ਆਪਾਂ ਲੂਣ ਮਿਰਚ ਪਾਤਾ ਤੇ ਆਪਾਂ ਬਣਾਉਣੀ ਆ ਦੁੱਧ ਵਾਲੀ ਸਬਜ਼ੀ, ਕੱਦੂ ਦੀ ਸਬਜ਼ੀ। ਤੇ ਇਹਨੂੰ ਕੁਛ ਟਾਈਮ ਆਪਾਂ ਹੋਰ ਸੇਕਾ ਲਵਾਵਾਂਗੇ। ਦੇਖ ਸਕਦੇ ਹੋ। ਤੇ ਹੁਣ ਆਪਣੀ ਸਬਜ਼ੀ ਬਣਦੇ ਬਣਦੇ ਆਪਾਂ ਗੁੰਨਾਂਗੇ ਆਟਾ। ਆਪਾਂ ਆਟਾ ਕੱਢਦੇ ਹਾਂ। ਹੁਣ ਆਪਾਂ ਛਾਣਦੇ ਹਾਂ ਆਟਾ। ਖੁਸ਼ੀ, ਤੂੰ ਮੇਰੇ ਲਈ ਪਾਣੀ ਲੈ ਕੇ ਆ ਆਟਾ ਗੁੰਨਣ ਲਈ। ਤੇ ਆਟਾ ਛਾਣ ਕੇ ਆਪਾਂ ਆਟਾ ਗੁੰਨਾਂਗੇ ਤੇ ਸਬਜ਼ੀ ਬਣਦੇ ਬਣਦੇ ਆਪਣਾ ਆਟਾ ਗੁੰਨਿਆ ਜਾਣਾ, ਫਿਰ ਬਣਾਵਾਂਗੇ ਰੋਟੀ। ਤੇ ਇੰਨੇ ਦੇ ਵਿੱਚ ਫਿਰ ਆਪਾਂ ਜਾਣਾ ਫ੍ਰੀ। ਲਓ ਜੀ, ਫਾਈਨਲੀ ਆਟਾ ਆਪਣਾ ਗੁੰਨ ਕੇ ਤਿਆਰ ਹੈ ਜੀ। ਇਹਨੇ ਆਪਾਂ ਮਾਰਦੇ ਹਾਂ ਸਬਜ਼ੀ ਚ, ਦੇਖਦੇ ਹਾਂ, ਚੈੱਕ ਕਰਦੇ ਹਾਂ ਕਿ ਸਬਜ਼ੀ ਦੇ ਕੀ ਰੰਗ ਢੰਗ ਆ।
ਹਲੇ ਸਬਜ਼ੀ ਲੈ ਰਹੀ ਹੈ ਥੋੜਾ ਟਾਈਮ, 2-4 ਮਿੰਟ ਹੋਰ ਲੱਗਣਗੇ। ਫਿਰ ਉਸ ਤੋਂ ਬਾਅਦ ਜਦੋਂ ਪਾਣੀ ਸੁੱਕ ਗਿਆ, ਉਸ ਤੋਂ ਬਾਅਦ ਵਿੱਚ ਪਾਵਾਂਗੇ ਆਪਾਂ ਦੁੱਧ। ਫਿਰ ਇੱਕ ਉਬਾਲਾ ਦੁੱਧ ਦਾ ਦਵਾ ਕੇ ਫਿਰ ਲਗਾਂਗੇ ਰੋਟੀ। ਸੋ ਹਾਂਜੀ, ਫਾਈਨਲੀ ਆਪਣੀ ਸਬਜ਼ੀ ਮੈਨੂੰ ਪਤਾ ਨਹੀਂ ਕਦੋਂ ਬਣ ਗਈ ਆ। ਜੋ ਵੀ ਆਪਾਂ ਪਾਣੀ ਪਾਇਆ ਸੀ ਸਬਜ਼ੀ 'ਚ ਸੁੱਕ ਚੁੱਕਿਆ, ਕੱਦੂ ਚੰਗੀ ਤਰ੍ਹਾਂ ਘੁਲ ਗਿਆ। ਹੁਣ ਆਪਾਂ ਪਾਵਾਂਗੇ ਦੁੱਧ। ਹਾਂਜੀ, ਆਪਾਂ ਲੱਗੇ ਸੀਗੇ 7:30 ਵਜੇ ਸਬਜ਼ੀ ਕੱਟੀ ਸੀਗੀ ਤੇ ਆਪਾਂ ਹੁਣ 7:45 ਨਹੀਂ, 8 ਤੇ ਹੀ ਹੋ ਗਿਆ। ਤੇ ਆਪਣਾ ਮੰਨ ਲਓ ਵੀ ਪੌਣੇ ਘੰਟੇ ਦੇ ਵਿੱਚ ਸਾਰਾ ਕੰਮ ਕੰਪਲੀਟ ਹੋ ਗਿਆ। ਤੇ ਉਸ ਦਿਨ ਜਿਹੜੀ ਆਪਾਂ ਵੀਡੀਓ ਪਾਈ ਸੀ ਜਸਟ ਮਜ਼ਾਕ ਸੀਗਾ, ਕੋਈ 2-4 ਮਿੰਟਾਂ ਦੇ ਵਿੱਚ ਕੰਮ ਨਹੀਂ ਹੁੰਦਾ। ਤੇ ਬਾਕੀ ਹੁਣ ਰੋਟੀ ਖਾਣ ਵਾਲੀ ਰਹਿ ਗਈ ਆ ਤੇ ਉਹ ਰੋਟੀ ਥੋੜੀ ਲੇਟ ਖਾਣਗੇ ਕਿਉਂਕਿ ਮੰਮੀ ਘਰੇ ਹੈ ਨਹੀਂ। ਤੇ ਬਾਏ ਬਾਏ। ਇੱਦਾਂ ਦੇ ਵਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।